ਕੈਨੇਡਾ ਦੇ ਹਵਾਈ ਅੱਡਿਆਂ ਤੇ ਅੱਜ ਇੱਕ ਅਜੀਬ ਜਿਹੀ ਸਨਸਨੀ ਹੈ। ਉਹ ਦੇਸ਼ ਜਿਸ ਨੂੰ ਦੁਨੀਆ ਭਰ ਦੇ ਵਿਦਿਆਰਥੀ ਸੁਨਹਿਰੇ ਭਵਿੱਖ ਦਾ ਦਰਵਾਜ਼ਾ ਮੰਨਦੇ ਸਨ, ਹੁਣ ਅਚਾਨਕ ਡਿਪੋਰਟੇਸ਼ਨ ਦੀਆਂ ਖਬਰਾਂ ਨਾਲ ਸੁਰਖੀਆਂ ਵਿੱਚ ਹੈ। ਕੀ ਸੱਚਮੁੱਚ ਕੈਨੇਡਾ ਹੁਣ ਵਿਦੇਸ਼ੀ ਵਿਦਿਆਰਥੀਆਂ ਨੂੰ ਅਸੁਰੱਖਿਅਤ ਹੋ ਗਿਆ ਹੈ ਜਾਂ ਇਹ ਸਿਰਫ ਇੱਕ ਰਾਜਨੀਤਿਕ ਚਾਲ ਹੈ? ਸੱਚ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਵਰ ਨੇ ਇੱਕ ਅਜਿਹਾ ਪ੍ਰਸਤਾਵ ਰੱਖਿਆ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਉਹਨਾਂ ਦੇ ਅਨੁਸਾਰ ਜਿਨ੍ਹਾਂ ਵਿਦਿਆਰਥੀਆਂ ਦਾ ਵੀਜ਼ਾ ਜਾਂ ਸਟੱਡੀ ਪਰਮਿਟ ਖਤਮ ਹੋ ਚੁੱਕਾ ਹੈ, ਜਿਨ੍ਹਾਂ ਦੇ ਸ਼ਰਨਾਰਥੀ ਕੇਸ ਰੱਦ ਹੋ ਗਏ ਹਨ ਜਾਂ ਜਿਨ੍ਹਾਂ ਨੇ ਕੈਨੇਡਾ ਦੇ ਕਾਨੂੰਨ ਤੋੜੇ ਹਨ, ਉਹਨਾਂ ਨੂੰ ਕਿਸੇ ਵੀ ਪਲ ਦੇਸ਼ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਸਭ ਤੋਂ ਡਰਾਉਣੀ ਗੱਲ ਇਹ ਹੈ ਕਿ ਇਹ ਨਿਯਮ ਤੁਰੰਤ ਲਾਗੂ ਹੋ ਸਕਦੇ ਹਨ, ਪਰ ਸਵਾਲ ਇਹ ਹੈ ਕਿ ਇਹ ਸਿਰਫ ਗਲਤੀ ਕਰਨ ਵਾਲਿਆਂ ਲਈ ਹੈ ਜਾਂ ਫਿਰ ਹਜ਼ਾਰਾਂ ਮਿਹਨਤੀ ਵਿਦਿਆਰਥੀ ਇਸ ਲਪੇਟ ਵਿੱਚ ਆਉਣਗੇ। ਸਰਕਾਰੀ ਸੂਤਰਾਂ ਦੇ ਅਨੁਸਾਰ ਕੈਨੇਡਾ ਹੁਣ ਸਾਲਾਨਾ ਇਮੀਗ੍ਰੇਸ਼ਨ ਨੂੰ 2 ਲੱਖ ਤੋਂ 2.5 ਲੱਖ ਦੇ ਵਿਚਕਾਰ ਸੀਮਤ ਕਰਨ ਦੀ ਤਿਆਰੀ ਕਰ ਰਹੀ ਹੈ। ਇਹ ਗਿਣਤੀ ਪਿਛਲੇ ਸਾਲ ਦੇ ਮੁਤਾਬਕ ਲਗਭਗ 1/3 ਘੱਟ ਹੈ। ਇਸ ਦਾ ਸਿੱਧਾ ਅਸਰ ਨਵੇਂ ਵਿਦਿਆਰਥੀਆਂ ਤੇ ਪਵੇਗਾ, ਖਾਸ ਕਰਕੇ ਉਹਨਾਂ ਤੇ ਜੋ ਪੜ੍ਹਾਈ ਤੋਂ ਬਾਅਦ ਸਥਾਈ ਨਿਵਾਸੀ ਦੀ ਉਮੀਦ ਲਗਾਈ ਬੈਠੇ ਹਨ। ਅੰਦਰੂਨੀ ਜਾਣਕਾਰੀ ਇਹ ਵੀ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਮਤਲਬ ਸਾਫ਼ ਹੈ, ਹੁਣ ਸਿੱਧੇ ਸਟੱਡੀ ਤੋਂ ਜੌਬ ਅਤੇ ਫਿਰ PR ਦਾ ਰਸਤਾ ਹੋਰ ਮੁਸ਼ਕਿਲ ਹੋਵੇਗਾ। ਡਿਪੋਰਟੇਸ਼ਨ ਤੋਂ ਬਚਣ ਲਈ ਇਹ ਤਿੰਨ ਜ਼ਰੂਰੀ ਕਦਮ: ਦਸਤਾਵੇਜ਼ਾਂ ਨੂੰ ਅਪਡੇਟ ਰੱਖੋ, ਵੀਜ਼ਾ ਪਾਸਪੋਰਟ ਦੀ ਐਕਸਪਾਇਰੀ ਡੇਟ ਤੇ ਨਜ਼ਰ ਰੱਖੋ, ਇੱਕ ਦਿਨ ਦੀ ਲਾਪਰਵਾਹੀ ਵੀ ਭਾਰੀ ਪੈ ਸਕਦੀ ਹੈ। ਕਾਨੂੰਨੀ ਗਲਤੀਆਂ ਤੋਂ ਬਚੋ, ਛੋਟਾ ਜਿਹਾ ਟ੍ਰੈਫਿਕ ਚਲਾਨ, ਕੋਰਸ ਦੀ ਘੱਟ ਹਾਜ਼ਰੀ ਜਾਂ ਪਾਰਟ ਟਾਈਮ ਜੋਬ ਦੇ ਨਿਯਮ ਤੋੜਨਾ, ਇਹ ਸਾਰੇ ਡਿਪੋਰਟੇਸ਼ਨ ਦਾ ਕਾਰਨ ਬਣ ਸਕਦੇ ਹਨ। ਭਰੋਸੇਯੋਗ ਸੂਤਰਾਂ ਦੇ ਨਾਲ ਜੁੜੋ, ਸੋਸ਼ਲ ਮੀਡੀਆ ਦੀਆਂ ਅਫਵਾਹਾਂ ਤੇ ਨਹੀਂ, ਸਰਕਾਰੀ ਵੈਬਸਾਈਟ ਅਤੇ ਰਜਿਸਟਰਡ ਇਮੀਗ੍ਰੇਸ਼ਨ ਕੰਸਲਟੈਂਟ ਦੀ ਸਲਾਹ ਲਵੋ। October 2025 ਵਿੱਚ ਹੋਣ ਵਾਲੀਆਂ ਕੈਨੇਡੀਅਨ ਚੋਣਾਂ ਇਮੀਗ੍ਰੇਸ਼ਨ ਨੀਤੀਆਂ ਲਈ ਨਿਰਣਾਇਕ ਸਾਬਿਤ ਹੋਣਗੀਆਂ। ਜੇਕਰ ਕੰਜ਼ਰਵੇਟਿਵ ਪਾਰਟੀ ਸੱਤਾ ਵਿੱਚ ਆਉਂਦੀ ਹੈ ਤਾਂ ਇਹ ਸਖਤ ਨਿਯਮ ਸਥਾਈ ਹੋ ਸਕਦੇ ਹਨ। ਉੱਥੇ ਹੀ ਜੇਕਰ ਲਿਬਰਲ ਪਾਰਟੀ ਜਿੱਤਦੀ ਹੈ ਤਾਂ ਪੁਰਾਣੀਆਂ ਨੀਤੀਆਂ ਵਾਪਸ ਪਰਤ ਸਕਦੀਆਂ ਹਨ। ਇਸ ਲਈ ਵਿਦਿਆਰਥੀਆਂ ਨੂੰ ਹੁਣ ਤੋਂ ਹੀ ਦੋਹਰੀ ਰਣਨੀਤੀ ਬਣਾਉਣੀ ਹੋਵੇਗੀ। ਸਾਰੇ ਜ਼ਰੂਰੀ ਦਸਤਾਵੇਜ਼, education transcriptions, bank statements, jobs offers ਇੱਕ ਸੁਰੱਖਿਆ ਫੋਲਡਰ ਵਿੱਚ ਇਕੱਠੇ ਕਰੋ। ਆਸਟ੍ਰੇਲੀਆ, ਜਰਮਨੀ ਜਾਂ ਆਇਰਲੈਂਡ ਵਰਗੇ ਵਿਕਲਪਿਕ ਦੇਸ਼ਾਂ ਦੇ ਇਮੀਗ੍ਰੇਸ਼ਨ ਨਿਯਮਾਂ ਤੇ ਵੀ ਨਜ਼ਰ ਰੱਖੋ। ਇਸ ਸਵਾਲ ਦਾ ਜਵਾਬ ਤਾਂ ਸਮਾਂ ਹੀ ਦੇਵੇਗਾ, ਪਰ ਇੱਕ ਗੱਲ ਸਾਫ਼ ਹੈ, ਜੇਕਰ ਡਿਪੋਰਟੇਸ਼ਨ ਦੇ ਮਾਮਲੇ ਵਧਦੇ ਹਨ ਤਾਂ ਭਾਰਤ ਸਮੇਤ ਏਸ਼ੀਆ ਦੇ ਵਿਦਿਆਰਥੀਆਂ ਦਾ ਕੈਨੇਡਾ ਤੇ ਭਰੋਸਾ ਡਗਮਗਾਵੇਗਾ। ਯਾਦ ਰੱਖੋ, ਹਰ ਸੰਕਟ ਵਿੱਚ ਨਵੇਂ ਅਵਸਰ ਵੀ ਛੁਪੇ ਹੁੰਦੇ ਹਨ। ਸਹੀ ਜਾਣਕਾਰੀ, ਸਮੇਂ ਤੇ ਤਿਆਰੀ ਅਤੇ ਕਾਨੂੰਨੀ ਸਾਵਧਾਨੀ ਨਾਲ ਇਸ ਮੁਸ਼ਕਿਲ ਘੜੀ ਨੂੰ ਵੀ ਪਾਰ ਕੀਤਾ ਜਾ ਸਕਦਾ ਹੈ।